ਹਾਂਜੀ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਫੇਰ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਚਲੋ ਜੀ, ਆਪਾਂ ਕਰਦੇ ਹਾਂ ਸਟਾਰਟ ਆਪਣੀ ਵੀਡੀਓ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਉਹ ਹੈ ਮੰਮੀ ਦਾ ਦਾਜ। ਦਾਜ ਮਤਲਬ ਪੈਸੇ ਨਹੀਂ, ਜਿਵੇਂ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਹੈਨਾ, ਹੁਣ ਵੀ ਵੈਸੇ ਕਈ ਤਾਂ ਦਿੰਦੇ ਆ, ਤੇ ਦਰੀਆਂ, ਖੇਸ, ਸਰਾਣੇ, ਜੋ ਕੁੜੀ ਦੀ ਵਰਤੋਂ ਵਿੱਚ ਆਉਣ ਵਾਲਾ ਸਮਾਨ ਆ ਹਨਾ, ਕੁੜੀ ਨੇ ਅੱਗੇ ਜਾ ਕੇ ਵਰਤਣਾ ਵਾ, ਤੇ ਉਹ ਦਿੰਦੇ ਸੀ। ਤੇ ਅੱਜ ਮੰਮੀ ਕਹਿੰਦੇ ਆਪਾਂ ਧੁੱਪ ਲਵਾਉਣੀ ਆ ਸਮਾਨ ਨੂੰ, ਤੇ ਫਿਰ ਅਸੀਂ ਅੱਜ ਸਾਰਾ ਮੰਮੀ ਦੀ ਪੇਟੀ ਚੋਂ ਸਮਾਨ ਕੱਢਿਆ ਤੇ ਇਹਨੂੰ ਧੁੱਪ ਲਵਾਉਣ ਲੱਗੇ ਆ। ਤੇ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਮੰਮੀ ਨੇ ਹਜੇ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਸਾਂਭ ਕੇ ਰੱਖੀਆਂ ਹੋਈਆਂ। ਮੰਮੀ ਦੇ ਵਿਆਹ ਨੂੰ ਜਿਹੜੇ ਚਾਲੀ ਸਾਲ ਹੋ ਗਏ, ਚਾਲੀ ਤੋਂ ਵੀ ਉੱਪਰ ਹੋ ਗਏ ਮੰਮੀ ਕਹਿੰਦੇ, ਤੇ ਪਰ ਮੰਮੀ ਨੇ ਆਪਦਾ ਸਮਾਨ ਆ ਜਿਹੜਾ ਹਜੇ ਵੀ ਸਾਂਭ ਕੇ ਰੱਖਿਆ ਹੋਇਆ ਵਾ। ਆਓ ਜੀ, ਤੁਹਾਨੂੰ ਇੱਕ ਇੱਕ ਕਰਕੇ ਅਸੀਂ ਸਾਰੀ ਚੀਜ਼ ਦਿਖਾਵਾਂਗੇ। ਹਾਂ, ਜਿਹੜੇ ਅਸੀਂ ਤੁਹਾਨੂੰ ਸਰਾਣੇ ਦਿਖਾਉਨੇ ਆ, ਮੰਮੀ ਨੇ ਸਰਾਣੇ ਬਣੇ ਹੋਏ ਆ। ਆਹ ਕਿਹੜਾ ਮੰਮੀ?
ਆ ਚਿੜੀਆਂ ਦਾ।
ਹਾਂ, ਇਹ ਚਿੜੀਆਂ ਦਾ ਜੋੜਾ ਹਨਾ, ਸਰਾਣਿਆਂ ਦੇ ਉੱਪਰ ਬਣਿਆ ਹੋਇਆ ਵਾ। ਹਾਂਜੀ ਹਾਂਜੀ,
ਆ ਆ ਚਿੜੀਆਂ ਦਾ, ਆ ਗੋਭੀ ਦਾ ਫੁੱਲ।
ਅੱਛਾ, ਗੋਭੀ ਦਾ ਫੁੱਲ ਵੀ ਬਣਿਆ ਹੋਇਆ ਉੱਪਰ। ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ। ਗੋਭੀ ਦਾ ਫੁੱਲ। ਗੋਭੀ ਹੁਣ ਵੀ ਮਸ਼ਹੂਰ ਆ, ਗੋਭੀ ਪਹਿਲਾਂ ਵੀ ਮਸ਼ਹੂਰ ਸੀ। ਗੋਭੀ ਖਾਣ ਲਈ ਵੀ ਵਰਤੀ ਜਾਂਦੀ ਹੈ, ਗੋਭੀ ਡਿਜ਼ਾਈਨਾਂ ਲਈ ਵੀ ਵਰਤੀ ਜਾਂਦੀ ਆ। ਇਹ ਇਹ ਫੁੱਲਾਂ ਦਾ ਹੈ ਨਾ?
ਇਹ ਫੁੱਲਾਂ ਦਾ ਸਰਾਣਾ।
ਹਮ, ਇਹ ਫੁੱਲਾਂ ਦਾ। ਹਾਂਜੀ, ਹੁਣ ਅਗਲਾ ਦਿਖਾ ਦਿਓ ਮੰਮੀ।
ਇੱਧਰ ਵੀ ਇੱਕੋ ਹੀ ਆ। ਆ ਵੀ ਫੁੱਲਾਂ ਦਾ।
ਦਿਲ ਬਣੇ ਹੋਏ ਆ ਇਹਦੇ ਉੱਪਰ।
ਦਿਲ ਬਣੇ ਹੋਏ ਇੱਕ ਪਾਸੇ।
ਦਿਲ ਦਿਲ ਲਾ ਕੇ ਨਾਲ ਨਾ ਬੂਟੀਆਂ ਜਿਹੀਆਂ ਪਾਈਆਂ ਹੋਈਆਂ ਵਾ ਦਾ। ਹਾਂਜੀ।
ਆ ਵੀ ਡੱਬਿਆਂ ਦੇ ਵਿੱਚ ਫੁੱਲ।
ਇਹ ਦੂਜੀ ਆ ਦਸੂਤੀ ਹਨਾ?
ਹਾਂ, ਦਸੂਤੀ ਤੋਪਾ।
ਦਸੂਤੀ ਕੇਸ ਕੇਸਮੈਂਟ ਹੈ ਨਾ?
ਹੂੰ।
ਦਸੂਤੀ ਤੋਪਾ।
ਇਹ ਕੇਸਮੈਂਟ।
ਹਾਂ, ਇਹ ਦਸੂਤੀ ਕੇਸਮੈਂਟ ਆ। ਹਮ ਆਹ ਚਾਦਰਾਂ ਪਈਆਂ ਸਾਰੀਆਂ ਮੰਮੀ ਦੀਆਂ ਹਨਾ?
ਆਹ ਚਾਦਰਾਂ ਨੇ।
ਖੇਸ ਆ। ਮੰਮੀ, ਆਹ ਖੇਸੀ ਦਿਖਾਈ ਆਹ ਵਾਲੀ।
ਆਹ ਖੇਸੀ ਡੱਬੀਆਂ ਡੱਬੀਆਂ ਵਾਲੀ।
ਹਾਂ, ਇਹ ਜਿਵੇਂ ਪਿਛਲੇ ਜ਼ਮਾਨੇ 'ਚ, ਹੁਣ ਤਾਂ ਕੋਟ ਵਗੈਰਾ ਬਹੁਤ ਆ ਹਨਾ, ਛੋਟੇ ਬੱਚਿਆਂ ਨੂੰ, ਵੱਡੇ ਵੀ ਅੱਗੇ ਤਾਂ ਨਾ ਮੰਮੀ ਲੈਂਦੇ ਸੀ ਖੇਸ।
ਹਾਂ ਹਾਂ
ਹੂੰ ਡੈਡੀ ਖੇਸੀ ਲੈ ਕੇ ਦਿਖਾ ਦਿਓ। ਮੰਮੀ ਦੇ ਦੇ ਡੈਡੀ ਤੇ ਖੇਸੀ ਕਿਵੇਂ ਲੈ ਬੁੱਕਲ ਮਾਰ ਕੇ ਖੇਸੀ ਦੀ,
ਡੈਡੀ ਦੇ ਕਿਤੋਂ
ਇਹ ਦਿਖਾ ਦੇ।
ਖੇਸੀ ਦੀ ਬੁੱਕਲ ਮਾਰ ਕੇ।
ਮੁੱਕਾ ਵੱਜਣੀ ਹੈ।
ਬਸ ਆਈ। ਹਾਂ ਹਾਂ, ਛੋਟੇ ਆ।
ਛੋਟੀ ਆ ਨਾ, ਤਾਜ ਨੂੰ ਦਵਾਂਗੇ ਆਪਾਂ।
ਆਹੋ,
ਹਾਂ, ਤਾਜ ਨਾਲ।
ਤਾਜ ਹੈ।
ਰਹਿਣ ਦੇ ਡੈਡੀ ਤੂੰ, ਡੈਡੀ ਤੇ ਰਹਿਣ ਦੇ।
ਹਾਂ, ਨਹੀਂ ਨਹੀਂ, ਚਲੋ ਹੀ ਆਪਾਂ ਦੇਖਦੇ, ਤਾਜ ਨੂੰ ਦੇ ਦਾਂਗੇ ਆਪਾਂ।
ਤਾਜ ਤਾਜ ਦੇ ਆਓ।
ਹਾਂ ਆ ਜੀ, ਅੱਗੇ ਤਾਂ ਇਹ ਮੰਮੀ ਦੀਆਂ ਦਰੀਆਂ ਵਾ।
ਹਾਂ, ਤਾਜ ਦੇ ਆਓ।
ਇਹ ਮੋਰਾਂ ਦਰੀ।
ਇਹ ਮੋਰਾਂ ਦੀ ਮੈਨੂੰ ਸਾਰਿਆਂ ਤੋਂ ਸੋਹਣੀ ਲੱਗੀ। ਇਹ ਤੁਹਾਨੂੰ ਅਸੀਂ ਪੂਰੀ ਫੁੱਲ ਵੀਡੀਓ ਵੀ ਦਿਖਾਵਾਂਗੇ ਹਲੇ, ਕਿਉਂਕਿ ਸਮਾਨ ਬਾਹਰ ਕੱਢਿਆ ਸਾਰਾ, ਫਿਰ ਨਾ ਇੰਨਾ ਟਾਈਮ ਨਹੀਂ ਹੈਗਾ। ਇਹਦੀ ਜਾਲੀ ਸਾਰਾ ਕੁਝ ਤੁਹਾਨੂੰ ਦੱਸਾਂਗੇ, ਇਹਦੇ ਵਿੱਚ ਕੀ ਕੀ ਕਾਰੀਗਰੀ ਕੀਤੀ ਗਈ ਆ। ਬਹੁਤ ਜ਼ਿਆਦਾ ਸੋਹਣੀ ਦਰੀ ਆ ਇਹ। ਇਹ ਵੀ ਮੰਮੀ ਤੂੰ ਆਪ ਹੀ ਬਣਾਈ ਸੀ?
ਹਾਂ, ਆਪ ਹੀ ਬਣਾਈਆਂ ਸਾਰੀਆਂ ਆਪਦੇ ਹੱਥੀਂ। ਸੌ ਕੁੱਟੀ ਲੱਗਦੀ ਸੀ ਮੋਰਾਂ ਦੇ ਫੰਗਾਂ ਤੇ, ਮਸਾਏ ਕੱਢੀ ਸੀ।
ਅੱਛਾ, ਇਹ ਇਹ ਖੋਲ ਕੇ ਆਪਾਂ ਬਾਅਦ ਚ ਦਿਖਾਵਾਂਗੇ ਹਨਾ। ਆ ਮੰਮੀ ਅਗਲੀ ਆ ਵੀ ਦਿਖਾ ਦਿਓ। ਇਹ ਬੈਂਗਣੀ ਦੀ ਆ ਹਨਾ। ਹਾਂ, ਇਹ ਬੈਂਗਣੀ ਦੀ ਆ। ਹਮ, ਇਹ ਬੈਂਗਣੀ ਦੀ ਆ।
ਇਹ ਬੈਂਗਣੀ ਦੀ ਆ ਬਸ।
ਹਾਂਜੀ, ਅਗਲੀ ਇਹਦੇ ਦਿਖਾ ਦਿੰਦੇ ਵੀ ਆ ਬੱਤਕਾਂ ਦੀ ਆ, ਬੱਤਕਾਂ ਬਣੀਆਂ।
ਆ ਆ ਡੱਬਾ।
ਇਹ ਡੱਬਿਆਂ ਦੀ ਆ ਹਨਾ।
ਹੂੰ
ਤੁਹਾਨੂੰ ਨਾ ਅਸੀਂ ਕੱਲੀ ਕੱਲੀ ਦਰੀ ਦਾ ਡਿਜ਼ਾਈਨ ਦਿਖਾਵਾਂਗੇ, ਇੱਕ ਇੱਕ ਵੀਡੀਓ ਚ ਪਾਵਾਂਗੇ। ਫਿਰ ਹੁਣ ਇੰਨਾ ਵੀਡੀਓ ਜ਼ਿਆਦਾ ਲੰਬੀ ਚਲੀ ਜਾਣੀ ਆ। ਆ ਮੰਮੀ ਕਾਦੀ ਬੱਤਕਾਂ ਹਨਾ ਇਹ, ਕਿ ਇਹ ਵੀ ਮੋਰ ਹੀ ਆ?
ਇਹ ਆ ਮੋਰਨੀਆਂ ਨੇ ਲੜਾਂ ਤੇ,
ਅੱਛਾ
ਤੇ ਆ ਵਿੱਚ ਫੁੱਲ ਨੇ, ਉੱਤੇ ਬੈਠੇ ਆ। ਲੈ ਆ ਦੇ ਚੂਚੇ
ਅੱਛਾ, ਠੀਕ ਆ ਠੀਕ ਆ ਠੀਕ ਆ।
ਤਾਂ ਵਿੱਚ ਡੱਬਿਆਂ 'ਚ, ਇਹ ਡੱਬਿਆਂ ਦੇ ਵਿੱਚ ਟਮਾਟੇ।
ਅੱਛਾ, ਇਹ ਟਮਾਟਿਆਂ ਦੀ ਆ, ਟਮਾਟੇ ਬਣੇ ਹੋਏ।
ਹੂੰ
ਮੰਮੀ ਨੇ ਸਾਰੇ ਡਿਜ਼ਾਈਨ ਬਣਾਏ ਹੋਏ ਆ, ਟਮਾਟਰ, ਗੋਭੀ, ਫੁੱਲ, ਚਿੜੀਆਂ, ਮੋਰ, ਬੈਂਗਣੀ। ਤਾਂ ਹੋ ਗਈ। ਹਾਂਜੀ, ਅੱਗੇ ਆ ਵੀ ਦਿਖਾ ਦਵਾਂ।
ਇਹ ਚੂਚਿਆਂ ਦੀ।
ਇਹ ਚੂਚਿਆਂ ਦੀ ਆ ਹਨਾ। ਹਾਂ, ਛੋਟੇ ਛੋਟੇ ਚੂਚੇ ਨਾਲ ਜਾਲੀਆਂ। ਤੁਹਾਨੂੰ ਸਾਰੀ ਅਸੀਂ ਕੱਲੀ ਕੱਲੀ ਦਰੀ ਦੀ ਹੈ ਜਿਹੜੀ ਵੀਡੀਓ ਪਾਵਾਂਗੇ। ਹੁਣ ਤੁਹਾਨੂੰ ਅਸੀਂ ਥੋੜਾ ਇਦਾਂ ਹੀ ਦਿਖਾ ਦਿੰਦੇ। ਹਾਂਜੀ ਮੰਮੀ, ਅਗਲੀ ਵੀ ਦਿਖਾ ਦਿਓ।
ਆ ਮੁੱਛ ਮਰੋੜ।
ਅੱਛਾ, ਮੁੱਛ ਮਰੋੜ।
ਹੂੰ ਹੂੰ
ਮੁੱਛਾਂ ਦਾ ਰਿਵਾਜ ਉਦੋਂ ਵੀ ਸੀਗਾ ਹੈ।
ਪੂਰਾ ਮਸ਼ਹੂਰ।
ਅੱਛਾ, ਅਗਲੀ ਵੀ ਦਿਖਾ ਦਿਓ ਮੰਮੀ।
ਆ ਬੇਲਾਂ ਦੀ, ਆ ਬੇਲਾਂ।
ਵੇਲਾਂ ਨਾ ਫੁੱਲ ਬਣੇ ਹੋਏ।
ਹੂੰ
ਹਾਂ, ਅਗਲੀ ਮੰਮੀ।
ਇਹ ਕਨਾਤਾਂ ਦੀ।
ਠੀਕ ਆ। ਉਹ ਅ, ਚਾਨਣੀਆਂ ਜਿਹੜੀਆਂ ਆਪਾਂ ਵਿਆਹਾਂ ਨੂੰ ਲਾਉਂਦੇ ਹੁੰਦੇ।
ਹਾਂ ਹਾਂ, ਉਹ ਆ ਇਹ।
ਅੱਛਾ, ਉਹ ਵਾਲੀ ਜਾਲੀਆਂ ਬਹੁਤ ਭਾਰੀਆਂ ਹਨਾ ਮੰਮੀ?
ਹੂੰ, ਜਾਲੀਆਂ ਤਾਂ ਬਹੁਤ ਭਾਰੀਆਂ ਨੇ।
ਆ ਮੰਮੀ ਦੇ ਖੇਸ ਆ। ਮੰਮੀ, ਇਹਨਾਂ ਬਾਰੇ ਵੀ ਦੱਸ ਦਿਓ ਅੱਜ। ਅਸੀਂ ਧੁੱਪ ਲਵਾਉਣੀ ਸੀ, ਜਦੋਂ ਅਸੀਂ ਸਮਾਨ ਕੱਢਿਆ ਤੇ ਮੀਂਹ ਆ ਗਿਆ।
ਆਹ ਖੇਸ ਨੇ।
ਇਹਨਾਂ ਦੇ ਵੀ ਮੰਮੀ ਹੁੰਦੇ ਆ ਡਿਜ਼ਾਈਨ?
ਇਹ ਆਹ ਡੱਬੀਆਂ ਵਾਲੇ ਖੇਸ ਨੇ, ਮੇਰੇ ਨਾਨੀ ਦੇ ਬਣਾਏ ਹੋਏ।
ਅੱਛਾ, ਨਾਨੀ ਦੇ।
ਹੂੰ।
ਅੱਗੇ?
ਆਹ ਦੁਪੱਟੇ ਵੀ ਬਣਾਏ ਹੋਏ ਨੇ ਮੇਰੇ ਮਾਂ ਦੇ।
ਅੱਛਾ। ਆ ਸਾਰੇ ਖੇਸ ਆ।
ਆਹ ਸਾਰੇ ਖੇਸ ਆ।
ਤੇ ਆ ਨਾਲੇ ਮੰਮੀ, ਨਾਲੇ ਵੀ ਆਪ ਬਣਾਏ ਹੋਏ ਆ ਨਾ?
ਆਹ ਨਾਲੇ ਮੈਂ ਆਪ ਬਣਾਏ ਹੋਏ ਆ, ਵਿੱਚ ਮੇਰੀ ਬੀਬੀ ਦੇ ਬਣਾਏ ਹੋਏ ਆ।
ਅੱਛਾ।
ਉਹ ਖੇਸ ਬਣਾਏ ਹੋਏ ਬੀਬੀ ਦੇ।
ਅੱਛਾ, ਤੁਹਾਨੂੰ ਸਾਰੇ ਅਸੀਂ ਇੱਕ ਇੱਕ ਚੀਜ਼ ਦੀ ਵੀਡੀਓ ਪਾਵਾਂਗੇ। ਤੇ ਇਹ ਸੀ ਮੰਮੀ ਦਾ ਸਮਾਨ ਸਾਰਾ, ਦਰੀਆਂ, ਖੇਸ, ਸਰਾਣੇ, ਝੋਲੇ, ਨਾਲੇ।
ਅੱਛਾ, ਮੇਰੇ ਵਿਆਹ ਦਾ ਸਮਾਨ ਕਿਵੇਂ ਲੱਗਿਆ ਜੀ? ਨਟ- ਕਿਵੇਂ ਲੱਗਿਆ ਤੇ ਲਾਈਕ ਕਰੋ,
ਸ਼ੇਅਰ ਕਰੋ।
ਸ਼ੇਅਰ ਕਰੋ। ਇੱਥੇ ਬੋਲੇ, ਸ਼ੇਅਰ ਕਰੋ।
ਹਾਂਜੀ, ਮੰਮੀ ਨਾ ਥੋੜਾ ਹਜੇ ਜੱਕਦੇ ਆ। ਤੇ ਤੁਹਾਨੂੰ ਮੰਮੀ ਦੇ ਵਿਆਹ ਦਾ ਸਮਾਨ ਕਿਵੇਂ ਲੱਗਿਆ? ਸਾਡੀ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਸਾਡਾ ਚੈਨਲ ਤਾਜ ਕੌਂਕੇ ਕਲਾਂ ਜਰੂਰ ਸਬਸਕ੍ਰਾਈਬ ਕਰੋ, ਸਪੋਰਟ ਕਰੋ। ਤੁਹਾਡਾ ਧੰਨਵਾਦ।